ਹਾਲ ਹੀ ਵਿੱਚ visitor, spousal open work permit ਵਰਗੇ Temporary resident visas ਵਿੱਚ ਰਿਫਿਊਜ਼ਲਸ ਦੇਖੇ ਜਾ ਰਹੇ ਹਨ, ਜਿਸ ਬਾਰੇ ਮਾਹਰ ਚਿੰਤਾ ਪ੍ਰਗਟ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਹੋਣ ਤੇ ਜੈਨੂਇਨ ਐਪਲੀਕੈਂਟਸ ਨੂੰ ਵੀ ਰਿਫਿਊਜ਼ਲਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਵਿਜ਼ਟਰ ਵੀਜ਼ਾ ਨੂੰ ਲੈ ਕੇ ਟੈਂਪਰੇਰੀ ਫਾਈਲਸ, ਜਿਹੜੀਆਂ ਟੈਂਪਰੇਰੀ ਵੀਜ਼ਾਸ ਨੇ, ਜਿਨ੍ਹਾਂ ਦੇ ਵਿੱਚ ਵਰਕ ਪਰਮਿਟਸ ਆ ਰਹੇ ਨੇ, ਸਟੱਡੀ ਪਰਮਿਟਸ ਆ ਰਹੇ ਨੇ, PGWPs ਆ ਰਹੇ ਨੇ, ਪੋਸਟ ਗ੍ਰੈਜੂਏਟ ਵਰਕ ਪਰਮਿਟਸ ਆ ਰਹੇ ਨੇ, and there is a big hike on refusals on visitor visas as well. ਕੁਝ sensitive files, for example spousal open work permits, super visas, ਉਹਨਾਂ ਦੇ ਉੱਤੇ ਵੀ ਰਿਫਿਊਜ਼ਲਸ ਆ ਰਹੇ, ਉਹ ਦੱਬ ਕੇ ਆ ਰਹੇ।
ਕੁਲਦੀਪ ਰਾਏ ਇੱਕ ਰੈਗੂਲੇਟਿਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਕੰਮ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਮਹਿਸੂਸ ਕੀਤਾ ਹੈ ਕਿ ਐਲੀਜੀਬਲ ਹੋਣ ਦੇ ਬਾਵਜੂਦ ਲੋਕਾਂ ਦੇ ਵੱਖੋ-ਵੱਖ ਕੈਟਾਗਰੀਜ਼ ਵਿੱਚ ਵੀਜ਼ਿਆਂ ਨੂੰ ਰਿਫਿਊਜ਼ ਕੀਤਾ ਜਾ ਰਿਹਾ ਹੈ ਤੇ ਉਹਨਾਂ ਨੇ ਇਸ ਸੰਬੰਧੀ ਇੱਕ ਕੇਸ ਵੀ ਸਾਡੇ ਨਾਲ ਸਾਂਝਾ ਕੀਤਾ।
ਤੁਹਾਨੂੰ ਦੱਸ ਦੇਣਾ, ਵਿਜ਼ਟਰ ਵੀਜ਼ਾਸ ਦੀ ਜੇ ਅਸੀਂ ਗੱਲ ਕਰੀਏ, ਉਹਦੇ ਵਿੱਚ ਰਿਫਿਊਜ਼ਲ ਦਾ ਰੀਜ਼ਨ ਆ ਰਿਹਾ ਜੀ, ਬੜਾ ਜੈਨਰਿਕ ਰਿਫਿਊਜ਼ਲ ਰੀਜ਼ਨ ਆਂਦਾ ਵਾ ਕਿ your purpose is not consistent with your temporary stay in Canada. So for example, recently we came across a refusal ਜਿਹਦੇ ਵਿੱਚ ਇੱਕ ਫਾਦਰ ਨੇ ਆਪਣੇ ਬੱਚੇ ਨੂੰ ਉਹਦੀ ਕਨਵੋਕੇਸ਼ਨ ਤੇ ਮਿਲਣਾ ਸੀਗਾ। ਹੁਣ ਦੱਸੋ, is this a reason ਜਿਹੜਾ ਕਿ ਇਹ ਵੈਲਿਡ ਰੀਜ਼ਨ ਨਹੀਂ ਹੈਗਾ ਆਪਣੇ ਇੱਕ ਫਾਦਰ ਦੇ ਇੱਕ ਬੱਚੇ ਨੂੰ ਮਿਲਣ ਵਾਸਤੇ? ਬਟ ਉਹਦੇ ਉੱਤੇ ਰੀਜ਼ਨ ਕੀ ਦਿੱਤਾ ਗਿਆ ਜੀ, ਤੁਹਾਡੀ ਜਿਹੜੀ ਟੈਂਪਰੇਰੀ ਸਟੇ ਦਾ ਜਿਹੜਾ ਤੁਸੀਂ ਰੀਜ਼ਨ ਦੱਸਿਆ ਵਾ, ਉਹ ਜਿਹੜਾ ਤੁਹਾਡਾ ਗਲਤ ਹੈਗਾ। ਮੈਨੂੰ ਇਹਦੇ ਵਿੱਚ ਕੋਈ ਲੌਜਿਕ ਨਹੀਂ ਨਜ਼ਰ ਆਉਂਦਾ।
ਅਸੀਂ ਹਰਸਿਮਰਨ ਕੌਰ ਨਾਲ ਵੀ ਗੱਲ ਕੀਤੀ, ਜਿਸ ਦਾ ਕਹਿਣਾ ਹੈ ਕਿ ਸਾਰੀਆਂ ਸ਼ਰਤਾਂ ਪੂਰੀਆਂ ਹੋਣ ਤੋਂ ਬਾਅਦ ਵੀ ਉਸਦੇ ਪਤੀ ਦੀ ਸਪਾਊਸਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਰਿਫਿਊਜ਼ ਕਰ ਦਿੱਤੀ ਗਈ।
ਉਹਨਾਂ ਨੇ ਇਹ ਕਿਹਾ ਸੀਗਾ ਕਿ ਤੁਹਾਡੀ ਜਿਹੜੀ ਨੌਕ ਕੈਟੇਗਰੀ ਆ, ਉਹ ਲਾਈ ਨਹੀਂ ਕਰਦੀ ਹੈਗੀ। ਇਸ ਟਾਈਮ ਮੈਂ ਫੂਡ ਸਰਵਿਸ ਸੁਪਰਵਾਈਜ਼ਰ ਆ ਪੀਜ਼ਾ ਡਿਪੋਟ ਤੇ। ਤਾਂ ਮੈਂ ਜਿਹੜੀ ਫਾਈਲ ਲਾਈ ਸੀਗੀ, ਉਹ 20th of ਜਨਵਰੀ ਲਾਈ ਸੀਗੀ ਤੇ ਜਦ ਕਿ ਇਹ ਰੂਲ 21st of ਜਨਵਰੀ ਤੋਂ ਸ਼ੁਰੂ ਹੋਇਆ ਸੀਗਾ ਤੇ ਬਟ ਮੈਂ ਉਹ ਤੋਂ ਪਹਿਲਾਂ ਹੀ ਲਾਤੀ ਸੀਗੀ ਇੱਕ ਦਿਨ। ਸੋ ਉਹਨਾਂ ਨੇ ਮੈਨੂੰ ਆਫਟਰ 2.5 ਮੰਥ ਇਹ ਰੀਜ਼ਨ ਦਿੱਤਾ ਰਿਫਿਊਜ਼ਲ ਦਾ ਕਿ ਤੁਹਾਡੀ ਜਿਹੜੀ ਨੌਕ ਕੈਟੇਗਰੀ ਉਹ ਲਾਈ ਨਹੀਂ ਕਰਦੀ, ਤੁਸੀਂ ਨਹੀਂ ਬੁਲਾ ਸਕਦੇ।
ਉਸ ਦਾ ਕਹਿਣਾ ਹੈ ਕਿ ਉਹਨਾਂ ਨੇ ਸਭ ਤੋਂ ਪਹਿਲਾਂ SOWP ਲਈ ਅਪਲਾਈ ਪਿਛਲੇ ਸਾਲ ਕੀਤਾ ਸੀ, ਪਰ ਉਸ ਦੇ ਵਰਕ ਪਰਮਿਟ ਦੀ ਮਿਆਦ ਘੱਟ ਹੋਣ ਕਰਕੇ ਉਹ ਰਿਫਿਊਜ਼ ਕਰ ਦਿੱਤਾ ਗਿਆ। ਪਰ ਫਿਰ LMIA ਤਹਿਤ ਵਰਕ ਪਰਮਿਟ ਲੈ ਕੇ ਫੂਡ ਸਰਵਿਸ ਸੁਪਰਵਾਈਜ਼ਰ ਦੀ ਜੌਬ ਕਰਦਿਆਂ ਫਿਰ ਤੋਂ ਜਨਵਰੀ ਵਿੱਚ SOWP ਦੀ ਅਰਜ਼ੀ ਲਗਾਈ, ਜਿਸ ਨੂੰ ਇਹ ਕਹਿ ਕੇ ਰਿਫਿਊਜ਼ ਕਰ ਦਿੱਤਾ ਗਿਆ ਕਿ ਉਸ ਦੀ ਆਕੂਪੇਸ਼ਨ ਐਲੀਜੀਬਲ ਨਹੀਂ ਮੰਨੀ ਜਾਂਦੀ। ਦੱਸ ਦਈਏ ਕਿ IRCC ਨੇ ਨਵੇਂ ਐਲੀਜੀਬਿਲਟੀ ਰੂਲਸ ਜਨਵਰੀ 21 ਨੂੰ ਲਾਗੂ ਕੀਤੇ ਸਨ ਤੇ ਹਰਸਿਮਰਨ ਦੇ ਸਪਾਊਸਲ ਓਪਨ ਵਰਕ ਪਰਮਿਟ ਦੀ ਐਪਲੀਕੇਸ਼ਨ ਨਵੇਂ ਰੂਲਸ ਤੋਂ ਇੱਕ ਦਿਨ ਪਹਿਲਾਂ ਜਮ੍ਹਾਂ ਕੀਤੀ ਗਈ ਸੀ।
ਰਾਈਟ now ਜੋ ਸਿਚੁਏਸ਼ਨ ਹੈ ਕੈਨੇਡਾ ਦੀ, ਕੰਮ ਨਹੀਂ ਹੈਗਾ, ਲਾਈਕ ਕੰਮ ਕਟੇ ਹੋਏ ਆ। ਵਿਦਆਊਟ ਤੁਹਾਨੂੰ ਇੱਕ ਸਪੋਰਟ ਤੋਂ ਬਿਨਾਂ ਬਹੁਤ ਔਖਾ ਆ ਸਾਰਾ ਕੁਝ ਦੇਖਣਾ ਕਰਨਾ, ਹੈ ਨਾ? So it's stressing.
And depressing also.
ਅਸੀਂ ਇਸ ਮਾਮਲੇ ਵਿੱਚ ਹਰਸਿਮਰਨ ਦੇ ਇਮੀਗ੍ਰੇਸ਼ਨ ਏਜੰਟ ਰਤਨਦੀਪ ਸਿੰਘ ਤੱਕ ਪਹੁੰਚ ਕੀਤੀ, ਜਿਸ ਦਾ ਕਹਿਣਾ ਹੈ ਕਿ ਉਸ ਸਮੇਂ IRCC ਵੱਲੋਂ ਜਾਰੀ ਕੀਤੀਆਂ ਗਾਈਡਲਾਈਨਸ ਦੇ ਅਨੁਸਾਰ 21 ਜਨਵਰੀ ਤੋਂ ਪਹਿਲਾਂ ਦਰਜ ਕੀਤੀਆਂ ਗਈਆਂ ਐਪਲੀਕੇਸ਼ਨਸ ਪੁਰਾਣੀਆਂ ਐਲੀਜੀਬਿਲਟੀ ਦੀਆਂ ਸ਼ਰਤਾਂ ਦੇ ਆਧਾਰ ਤੇ ਹੀ ਜਾਂਚੀਆਂ ਜਾਣਗੀਆਂ। ਇਸ ਲਈ ਰਿਫਿਊਜ਼ਲ ਆਉਣਾ ਗੈਰ-ਵਾਜਬ ਅਤੇ ਗੈਰ ਇਨਸਾਫੀ ਹੈ। ਅਸੀਂ ਇਸ ਲਈ IRCC ਤੱਕ ਵੀ ਪਹੁੰਚ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪ੍ਰਾਈਵੇਸੀ ਲੈਜਿਸਲੇਸ਼ਨ ਕਾਰਨ IRCC ਵਿਅਕਤੀਗਤ ਮਾਮਲਿਆਂ ਤੇ ਟਿੱਪਣੀ ਨਹੀਂ ਕਰ ਸਕਦਾ। ਉਨ੍ਹਾਂ ਲਿਖਿਆ ਕਿ IRCC ਨੂੰ ਅਰਜ਼ੀਆਂ ਭੇਜਣ ਵਾਲੇ ਸਾਰੇ ਐਪਲੀਕੈਂਟਸ ਪ੍ਰਕਿਰਿਆ ਦੇ ਹਿੱਸੇ ਵਜੋਂ ਯੋਗਤਾ ਅਤੇ ਉਨ੍ਹਾਂ ਨੂੰ ਸਵੀਕਾਰ ਕਰਨ ਲਈ ਜ਼ਰੂਰਤਾਂ ਦੀ ਪਾਲਣਾ ਕਰਨ ਦੇ ਅਧੀਨ ਹਨ, ਭਾਵੇਂ ਉਨ੍ਹਾਂ ਦੀ ਕੌਮੀਅਤ ਕੋਈ ਵੀ ਹੋਵੇ। ਉਨ੍ਹਾਂ ਲਿਖਿਆ ਕਿ ਨਿਰਧਾਰਤ ਮਾਪਦੰਡਾਂ ਦੇ ਅਨੁਸਾਰ ਹਰੇਕ ਅਰਜ਼ੀ ਨੂੰ ਧਿਆਨ ਨਾਲ ਦੇਖ ਕੇ ਉੱਚ ਸਿਖਲਾਈ ਪ੍ਰਾਪਤ ਅਧਿਕਾਰੀਆਂ ਦੁਆਰਾ ਹੀ ਫੈਸਲੇ ਲਏ ਜਾਂਦੇ ਹਨ। ਉਨ੍ਹਾਂ ਅੱਗੇ ਲਿਖਿਆ ਕਿ ਇਹ ਬਿਨੈਕਾਰ ਉੱਪਰ ਨਿਰਭਰ ਕਰਦਾ ਹੈ ਕਿ ਉਹ ਵੀਜ਼ਾ ਅਧਿਕਾਰੀ ਨੂੰ ਸੰਤੁਸ਼ਟ ਕਰੇ ਕਿ ਉਹ ਵੀਜ਼ਾ ਅਤੇ ਕਿਸ ਕਿਸਮ ਦਾ ਪਰਮਿਟ ਪ੍ਰਾਪਤ ਕਰਨਾ ਚਾਹੁੰਦੇ ਹਨ, ਉਸ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੇ। ਸਾਰੀਆਂ ਅਰਜ਼ੀਆਂ ਉੱਪਰ ਬਿਨੈਕਾਰ ਦੁਆਰਾ ਪੇਸ਼ ਕੀਤੇ ਗਏ ਖਾਸ ਤੱਥਾਂ ਦੇ ਆਧਾਰ ਤੇ ਅਤੇ ਹਰੇਕ ਕੇਸ ਦੇ ਆਧਾਰ ਤੇ ਵਿਚਾਰ ਕੀਤਾ ਜਾਂਦਾ ਹੈ ਅਤੇ ਰੱਦ ਕੀਤੀਆਂ ਸਾਰੀਆਂ ਅਰਜ਼ੀਆਂ ਨੂੰ IRCC ਵੱਲੋਂ ਜਵਾਬ ਦਿੱਤਾ ਜਾਂਦਾ ਹੈ।
ਦੇਖਣ ਹਨਾ, ਜਿਹੜੇ ਜੈਨੂਅਨ ਕੇਸਿਸ ਆ ਉਹਨਾਂ ਤੇ ਥੋੜਾ ਦੇਖਣ ਹਨਾ, ਇਹ ਨਹੀਂ ਕਿ ਇੱਕ ਕੇਸ ਦੇਖ ਕੇ ਤੇ ਬਸ ਉਹਦਾ ਬਸ ਉੱਪਰੋਂ ਉੱਪਰੋਂ ਦੇਖ ਕੇ ਕਰ ਲਓ। ਥੋੜਾ ਉੱਤੇ ਰਿਸਰਚ ਕਰਨ, ਜਿਹੜੀਆਂ ਚੀਜ਼ਾਂ ਜੈਨੂਅਨ ਆ ਉਹਨਾਂ ਤੇ ਉਹਨਾਂ ਨੂੰ ਜ਼ਰੂਰ ਦੇਣ ਵੀਜ਼ੇਸ। ਬਸ ਮੈਂ ਆਹੀ ਕਹੂੰਗੀ ਪਲੀਜ਼, ਕਿਉਂਕਿ ਬਹੁਤ ਲੋਕੀ ਸਫਰ ਹੋ ਰਹੇ ਆ, ਜੈਨੂਅਨ ਬੰਦੇ ਵੀ ਸਫਰ ਹੋ ਰਹੇ ਆ ਹਨਾ।
ਇਮੀਗ੍ਰੇਸ਼ਨ ਮਾਹਰ ਦਾ ਕਹਿਣਾ ਹੈ ਕਿ ਜ਼ਿਆਦਾ ਬੈਕਲੌਗ ਵੀ ਇਸ ਪਿੱਛੇ ਇੱਕ ਕਾਰਨ ਹੋ ਸਕਦਾ ਹੈ।
ਓਵਰਆਲ ਪਿਛਲੇ 2 ਤੋਂ 3 ਸਾਲਾਂ ਤੋਂ ਐਵਰੇਜ ਟਾਈਮ ਜਿਹੜਾ ਉਹਨਾਂ ਕੋ at any given point of time ਉਹਨਾਂ ਕੋ ਜਿਹੜਾ ਬੈਕਲੌਗ ਹੈ, ਉਹ ਆਲਮੋਸਟ 2 ਮਿਲੀਅਨ ਐਪਲੀਕੇਸ਼ਨ ਬੈਕਲੌਗ ਦੇ ਵਿੱਚ ਹੈਗੀਆਂ ਨੇ, right? And that is the reason maybe ਜਲਦੀ ਦੇ ਵਿੱਚ ਬੈਕਲੌਗ ਕਲੀਅਰ ਕਰਨ ਦੇ ਚੱਕਰ ਦੇ ਵਿੱਚ ਔਰ ਇਹਨਾਂ ਰੀਜ਼ਨਸ ਕਰਕੇ ਉਹ just they are not paying attention to the details and they are just refusing the files.
Sukhpreet Kaur, Omni News.